ਸ਼ਾਤਰ ਚੋਰ ਨੇ ਸੁਨਿਆਰੇ ਨੂੰ ਚੂਨਾ ਲਗਾ ਦਿੱਤਾ, ਜਿੱਥੇ ਕਿ ਦਸ ਗ੍ਰਾਮ ਦੀ ਸੋਨੇ ਦੀ ਅੰਗੂਠੀ ਲੈ ਕੇ ਫਰਾਰ ਹੋ ਗਿਆ ਇਹ ਸ਼ਾਤਰ ਚੋਰ। ਸੁਨਿਆਰੇ ਦੇ ਕੋਲੋਂ ਅੰਗੂਠੀ ਦਿਖਾਉਣ ਦੇ ਬਹਾਨੇ ਆਇਆ ਸੀ, ਜਿੱਥੇ ਕਿ ਜਦ ਸੁਨਿਆਰਾ ਅੰਗੂਠੀਆਂ ਦਿਖਾਉਣ ਲੱਗਾ ਤਾਂ ਉਸ ਤੋਂ ਬਾਅਦ ਚੁੱਪ ਚਪੀਤੇ ਹੀ ਇਸ ਨੇ ਅੰਗੂਠੀ ਕਦੋਂ ਗਾਇਬ ਕਰ ਦਿੱਤੀ, ਕਿਸੇ ਨੂੰ ਕੋਈ ਭਿਣਕ ਵੀ ਨਹੀਂ ਲੱਗੀ। ਉਹ ਤੋਂ ਸ਼ਾਮ ਨੂੰ ਜਦੋਂ ਸੁਨਿਆਰੇ ਨੇ ਆਪਣਾ ਮਾਲ ਗਿਣਿਆ ਤਾਂ ਪਤਾ ਲੱਗਿਆ ਜਾ ਕੇ ਕਿ ਦਸ ਗ੍ਰਾਮ ਦੀ ਇੱਕ ਸੋਨੇ ਦੀ ਅੰਗੂਠੀ ਤਾਂ ਹੈ ਹੀ ਨਹੀਂ। ਫਿਰ ਕੀ ਸੀ, ਫਿਰ ਇਸ ਸੁਨਿਆਰੇ ਨੇ ਸੀਸੀਟੀਵੀ ਫੁਟੇਜ ਫਰੋਲੀ ਤਾਂ ਫਿਰ ਜਾ ਕੇ ਇਸ ਚੋਰੀ ਦੀ ਘਟਨਾ ਦਾ ਪਤਾ ਲੱਗਿਆ। ਸੁਨਿਆਰੇ ਦੀ ਪੁਲਿਸ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਸ਼ਾਤਰ ਚੋਰ ਨੂੰ ਫੜਿਆ ਜਾਏ, ਨਹੀਂ ਤਾਂ ਇਸ ਤਰ੍ਹਾਂ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਹੈ। ਹਾਲਾਂਕਿ ਸੁਨਿਆਰੇ ਨੇ ਇੱਕ ਹਾਸੋਹੀਣਾ ਬਿਆਨ ਵੀ ਦਿੱਤਾ ਕਿ ਚੋਰ ਸ਼ਕਲ ਤੋਂ ਤਾਂ ਅਸਲ ਵਿੱਚ ਚੋਰ ਨਹੀਂ ਲੱਗਦਾ ਸੀ, ਚਾਹੇ ਸੋਨਾ ਸੱਤਰ ਹਜ਼ਾਰ ਪਾਰ ਕਰ ਚੁੱਕਿਆ, ਪਰ ਸੋਨੇ ਦੇ ਸ਼ੌਕੀਨ ਲੋਕਾਂ ਲਈ ਸੋਨੇ ਲਈ ਚੋਰੀ ਕਰਨਾ ਵੀ ਹੁਣ ਇੱਕ ਨਵਾਂ ਹੀ ਟ੍ਰੈਂਡ ਦਿਖ ਰਿਹਾ। ਐਸਾ ਹੀ ਚੋਰੀ ਦਾ ਮਾਮਲਾ ਜਦ ਇਹ ਸਾਹਮਣੇ ਆਇਆ, ਇਸ ਤੋਂ ਬਾਅਦ ਸੁਨਿਆਰੇ ਨੇ ਕੀ ਕੁਝ ਕਿਹਾ ਏ, ਉਸ ਦੀ ਵੀ ਗੱਲਾਂ ਸੁਣ ਲੈਂਦੇ ਹਾਂ।
ਸਰ ਇੱਦਾਂ, ਮੇਰਾ ਨਾਮ ਮਹਿੰਦਰ ਸਿੰਘ ਹੈ, ਸਾਡੀ ਦੁਕਾਨ ਹੈ ਪੁਰਾਣਾ ਬਾਜ਼ਾਰ ਫਿਰੋਜ਼ਪੁਰ ਸਿਟੀ 'ਚ, ਵੈਸੇ ਕਰਤਾਰ ਸਿੰਘ ਮਹਿੰਦਰ ਸਿੰਘ ਜਵੈਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ। ਇਹ ਲੜਕਾ ਆਇਆ ਇੱਕ ਦਿਨ ਪਹਿਲਾਂ ਅਤੇ ਸਾਡੇ ਕੋਲ ਜਿਸ ਵੇਲੇ ਦੇਖਿਆ ਇਹਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੁੰਦਰੀ ਚਾਹੀਦੀ, ਸਮਾਨ ਦਿਖਾਓ। ਕੁਛ ਹੋਰ ਕਸਟਮਰ ਸੀ, ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ, ਅਣਪਛਾਤਾ ਸੀਗਾ, ਉਹਨੇ ਆਪਣਾ ਨੰਬਰ ਵੀ ਦਿੱਤਾ, ਨਾਮ ਵੀ ਦਿੱਤਾ, ਉਹ ਸਭ ਕੁਛ ਫੇਕ ਨਿਕਲਿਆ ਉਹ। ਅਤੇ ਜਿਸ ਵੇਲੇ ਉਹਨੇ ਦੇਖਿਆ ਤਾਂ ਉਹਨੇ ਇੱਕ ਰਿੰਗ ਵਿੱਚੋਂ ਚੋਰੀ ਕਰ ਲਈ ਉਹ।
ਹੂੰ।
ਅਤੇ ਜਿਸ ਵੇਲੇ ਚੋਰੀ ਕਰ ਲਈ, ਉਹ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਸਾਰਾ ਕੁਛ ਕਲੀਅਰ ਆ ਚੁੱਕਾ ਹੈ, ਚੋਰੀ ਕਰਦਾ ਆ ਔਰ ਆਪਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਨਜ਼ਰ। ਅਤੇ ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੋਈ ਹੈ ਔਰ ਸਭ ਕੁਛ ਉਹਦੇ 'ਚ ਸੀ ਸੀ ਟੀ ਵੀ ਫੁਟੇਜ ਵੀ ਆ ਚੁੱਕਾ ਹੈ ਉਹ।
ਉਸਦੀ ਫੋਟੋ ਵੀ ਸਾਫ਼ ਕਲੀਅਰ ਆਈ ਹੈ। ਹੂੰ। ਹੂੰ।
ਔਰ ਇਹਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਹੋਏ ਹਾਂ। ਅਸੀਂ ਉਮੀਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਔਰ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਉਹ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਲੈ ਕੇ ਗਿਆ ਹੈਗਾ?
ਉਹ ਉਹ ਇੱਕ ਸੋਨੇ ਦੀ ਮੁੰਦਰੀ ਹੈ, ਜਿਹਦਾ ਵਜ਼ਨ ਕੋਈ ਕਰੀਬ ਦਸ ਗ੍ਰਾਮ ਹੈ, ਨੌ ਗ੍ਰਾਮ ਨੌ ਸੌ ਵਜ਼ਨ ਹੈ। ਬਾਈ ਕੈਰਟ ਹੋਲਮਾਰਕ ਦੀ ਮੁੰਦਰੀ ਬਣੀ ਹੈ, ਜੈਂਟਸ ਮੁੰਦਰੀ ਹੈ, ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਹੈ, ਜਿੱਦਾਂ ਅੱਜ ਕੱਲ੍ਹ ਚੱਲਦੇ ਨੇ।
ਸਰ, ਇਹ ਕਿਵੇਂ ਲੈ ਕਿਵੇਂ ਗਿਆ?
ਬਸ ਉਹਨੇ ਅਸੀਂ ਦਿਖਾ ਰਹੇ ਸੀਗੇ, ਮੇਰੀ ਥੋੜ੍ਹਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈ ਹੈ ਅਤੇ ਪਿੱਛੋਂ ਉਹਨੇ ਰਿੰਗ ਉਹ ਟਰੇ ਦੇ 'ਚੋਂ ਉਠਾ ਲਈ, ਉਠਾ ਕੇ ਅਤੇ ਮੌਕਾ ਵੇਖ ਕੇ ਬਾਅਦ 'ਚ ਉਹਨੇ ਆਪਣੀ ਜੇਬ ਵਿੱਚ ਪਾ ਲਈ ਉਹ। ਔਰ ਅਸੀਂ ਜਿਸ ਵੇਲੇ ਸ਼ਾਮ ਨੂੰ ਆਪਣਾ ਸਟੋਕ ਚੈੱਕ ਕੀਤਾ, ਉਦੋਂ ਪਤਾ ਲੱਗਾ ਜਾ ਕੇ ਕਿ ਵਿੱਚੋਂ ਇੱਕ ਰਿੰਗ ਘੱਟ ਹੈਗੀ ਹੈ।
ਫਿਰ ਤੁਸੀਂ ਸੀਸੀਟੀਵੀ ਵੀ ਦੇਖੀ?
ਅਸੀਂ ਸੀ ਸੀ ਟੀ ਵੀ ਦੇਖਿਆ, ਫੁਟੇਜ ਦੇਖਿਆ, ਉੱਥੋਂ ਸਾਰਾ ਕੁਛ ਕਲੀਅਰ ਹੋ ਗਿਆ ਔਰ ਅਸੀਂ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ, ਸੀ ਸੀ ਟੀ ਵੀ ਦੇ ਪੈਨ ਡਰਾਈਵ 'ਚ ਪਾਇਆ ਹੈ ਉਹ, ਔਰ ਉਹਦੇ ਵਿੱਚ ਸਭ ਕੁਛ ਕਲੀਅਰ ਆ ਰਿਹਾ ਇਹ ਇਹਨੇ ਜਿਹੜੀ ਚੋਰੀ ਕੀਤੀ ਉਹ।
ਸਰ, ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ਕਲ ਤੋਂ?
ਸ਼ਕਲ ਤੋਂ ਨਹੀਂ ਸੀ ਲੱਗ ਰਿਹਾ, ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ ਔਰ ਹਿੰਦੂ ਜੈਂਟਲਮੈਨ ਟਾਈਪ ਲੁੱਕ ਸੀਗੀ ਉਹਦੀ, ਪਰ ਆਪਾਂ ਕੁਛ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਉਹਦੇ ਕੀ ਵਿਚਾਰ ਹੋ ਸਕਦੇ ਨੇ ਉਹ।
ਹੂੰ।
ਤਾਂ ਲੋਕਾਂ ਨੂੰ ਵੀ ਕੀ ਅਪੀਲ ਕਹੋਗੇ, ਦੂਸਰੇ ਦੁਕਾਨਦਾਰਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਜਲਦ ਪਹਿਲਾਂ ਤਾਂ ਕਿਸੇ ਅਨਨੋਨ ਨੂੰ ਅਟੈਂਡ ਹੀ ਨਾ ਕਰਨ। ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ। ਉਹ ਜਿਹੜੇ ਆਪਦੇ ਜਾਣ ਪਛਾਣ ਵਾਲੇ ਹੈਗੇ, ਉਹਨਾਂ ਨਾਲ ਕੀਤਾ ਜਾਵੇ। ਅਗਰ ਮਜਬੂਰੀ ਕਰਨਾ ਵੀ ਪੈ ਜਾਂਦਾ ਹੈ ਤੇ ਪੂਰੇ ਚੁਕੰਨੇ, ਪੂਰੇ ਅਲਰਟ ਹੋ ਕੇ ਇਸ ਕੰਮ ਨੂੰ ਕੀਤਾ ਜਾਵੇ, ਤਾਂ ਕਿ ਦੁਬਾਰਾ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਸਕੇ, ਜਿਵੇਂ ਮੇਰੇ ਨਾਲ ਹੋਈ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਾਹਿਬ ਮਹਿੰਦਰ ਸਿੰਘ, ਫਰਮ ਦਾ ਨਾਮ ਮੈਸਰ ਕਰਤਾਰ ਸਿੰਘ ਮਹਿੰਦਰ ਸਿੰਘ ਜਵੈਲਰ, ਫਿਰੋਜ਼ਪੁਰ ਸ਼ਹਿਰ।